ਸਾਡੇ ਅੰਦੋਲਨ ਬਾਰੇ ਠੀਕ ਨਾਲ ਗੱਲ ਕਰੋ।
ਮੇਰੇ ਨਾਲ ਏਦਾਂ ਨਹੀਂ ਗੱਲ ਕਰਨੀ ਹੈਗੀ।
ਮੈਂ ਏਦਾਂ ਸੁਣਨੀ ਵੀ ਨਹੀਂ, ਮੈਂ ਏਦਾਂ ਸੁਣਨੀ ਵੀ ਨਹੀਂ ਗੀ।
ਠੀਕ ਹੈ, ਤੁਹਾਨੂੰ ਤਾਂ ਹੈ ਨਹੀਂ, ਠੀਕ ਆ, ਉਹਦਾ ਫ੍ਰੀ ਹੋ ਤੁਸੀਂ। ਆਪਾਂ ਗੱਲ ਕਰੀਏ ਨਾ, ਆਪਾਂ ਕਰਾਂਗੇ ਗੱਲ, ਕੋਈ ਨਿਕਲੂਗੀ। ਮੇਰੀ ਬੇਨਤੀ ਤੇ ਹੈ ਨਾ ਵੀ ਅਸੀਂ ਕਹਿ ਤਾ ਵੀ ਅਸੀਂ ਡੀ ਸਾਹਿਬ ਨੂੰ ਦੇਣਾ, ਜੇ ਨਹੀਂ ਡੀ ਸਾਹਿਬ ਨੇ ਲੈਣਾ, ਉਹਦੀ ਮਰਜ਼ੀ ਆ, ਠੀਕ ਹੈ ਨਾ? ਤੁਹਾਡੇ ਤੁਸੀਂ ਤਾਂ ਫ੍ਰੀ ਹੋ।
ਨਹੀਂ, ਪਰ ਫਿਰ ਤੁਹਾਡੇ ਬੰਦੇ
ਨਹੀਂ, ਚਲੋ, ਨਹੀਂ, ਨਹੀਂ, ਲਾਲਾ ਅਸੀਂ ਨਹੀਂ, ਨਹੀਂ, ਲਾਲਾ ਤਾਂ ਵੀ ਅਸੀਂ ਸਾਰੇ ਹੀ ਕਰਾ ਰਹੇ, ਫਿਰ ਅਸੀਂ ਤਾਂ ਸਾਰਿਆਂ ਨੇ ਕਿਹਾ ਹੋਇਆ।
ਇਹ ਅੰਦੋਲਨਾਂ ਬਾਰੇ ਇੱਕ ਮੈਂਟੈਲਿਟੀ ਬਣੀ ਹੋਈ ਅਫਸਰਸ਼ਾਹੀ ਦੀ ਜੀ, ਇਹ ਭਾਸ਼ਾ।
ਠੀਕ ਹੈ ਨਾ? ਤੁਸੀਂ ਫ੍ਰੀ ਹੋ, ਤੁਹਾਡੇ ਤੋਂ
ਤੁਸੀਂ ਆਪ ਵਰਤੀ, ਮੈਂ ਨਹੀਂ ਵਰਤੀ।
ਤੁਸੀਂ ਸਰ, ਤੁਸੀਂ ਤਾਂ ਲਾਲਾ ਲਾਲ ਕਰਵਾਉਣ ਆਏ ਹੋ। ਫਿਰ ਤੁਸੀਂ ਕਹਿੰਦੇ ਅਸੀਂ ਉਸ ਤੋਂ ਬਾਅਦ ਕਿਹਾ ਹੈ।
ਕੋਈ ਗੱਲ ਨਹੀਂ, ਤੁਸੀਂ ਆਪਾਂ ਆਪਣੇ ਜਿਹੜੇ ਮਸਲੇ 'ਚ ਆਏ ਆਪਾਂ ਉਸ
ਜੇ ਅਸੀਂ ਤੁਹਾਨੂੰ 3 ਘੰਟੇ ਐਡਵਾਂਸ 'ਚ ਨਹੀਂ ਦੱਸਿਆ, ਦੱਸੋ ਤੁਸੀਂ। ਜਨਾਬ, ਜਨਾਬ, 2 ਮਿੰਟ ਦੀ ਛੁੱਟੀ ਲੈ ਕੇ ਆ ਜਾਣ, 2 ਮਿੰਟ ਦੀ ਛੁੱਟੀ ਲੈ ਕੇ ਆ ਜਾਣ।
ਅਸੀਂ ਐਵੇਂ ਕਹਿੰਦੇ ਤੁਸੀਂ ਝੂਠ ਬੋਲ ਰਹੇ ਹੋ। ਪਰ ਉੱਥੋਂ ਛੁੱਟੀ ਲਈ।
ਕਿੰਨੇ ਵਜੇ ਆਇਆ?
ਉੱਥੋਂ ਛੁੱਟੀ ਲਈ ਜਾ ਸਕਦੀ ਹੈ 2 ਮਿੰਟ ਵੀ ਆਪਦੇ ਲੋਕਾਂ ਵਾਸਤੇ, ਆਪਦੇ ਜ਼ਿਲ੍ਹੇ ਵਾਸਤੇ। ਸਾਰਾ ਜ਼ਿਲ੍ਹੇ ਦਾ ਕੰਮ ਹੈ, ਸਾਰੇ ਜ਼ਿਲ੍ਹੇ ਦਾ ਕੰਮ ਹੈ। ਸੁਬਾਹ ਦਾ ਕਿਹਾ ਹੋਇਆ, ਉਦੋਂ ਵੀ ਕਹਿ ਸਕਦੇ ਵੀ ਨਹੀਂ, ਨਹੀਂ ਸਰ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਮੀਟਿੰਗ ਲੋਕਾਂ ਵਾਸਤੇ ਆ ਕੋਈ, ਕਿ ਬੱਚੇ ਦੀ ਕੋਈ ਸ਼ਾਦੀ ਦੀ ਫੰਕਸ਼ਨ ਦੀ
10 ਮਿੰਟ ਜਾਣਾ ਜੀ, 2:30 ਵਜੇ 10 ਮਿੰਟ ਜਾਣਾ ਹੈ, ਅਸੀਂ ਲੈਣਾ ਮੰਗ ਪੱਤਰ। ਇਹ ਜ਼ਰੂਰੀ ਨਹੀਂ ਹੈ ਜੀ, ਲੋਕਾਂ ਵਾਸਤੇ ਆਉਣਾ ਜ਼ਰੂਰੀ ਨਹੀਂ। ਸਰ, ਤੁਸੀਂ ਫ੍ਰੀ ਹੋ, ਤੁਸੀਂ ਫ੍ਰੀ ਹੋ, ਫ੍ਰੀ ਹੋ, ਤੁਸੀਂ ਜਾਓ, ਤੁਹਾਨੂੰ
ਚਲੋ ਜੀ।
ਸਾਡੇ ਅੰਦੋਲਨ ਬਾਰੇ ਠੀਕ ਨਾਲ ਗੱਲ ਕਰੋ।
ਮੇਰੇ ਨਾਲ ਏਦਾਂ ਨਹੀਂ ਗੱਲ ਕਰਨੀ ਹੈਗੀ।
ਮੈਂ ਏਦਾਂ ਸੁਣਨੀ ਵੀ ਨਹੀਂ, ਮੈਂ ਏਦਾਂ ਸੁਣਨੀ ਵੀ ਨਹੀਂ ਗੀ।
ਠੀਕ ਹੈ, ਸਰ, ਤੁਹਾਨੂੰ ਤਾਂ ਹੈ ਨਹੀਂ, ਠੀਕ ਆ, ਉਹਦਾ ਫ੍ਰੀ ਹੋ ਤੁਸੀਂ। ਆਪਾਂ ਗੱਲ ਕਰੀਏ ਨਾ, ਆਪਾਂ ਕਰਾਂਗੇ ਗੱਲ, ਕੋਈ ਨਿਕਲੂਗੀ। ਮੇਰੀ ਬੇਨਤੀ ਤੇ ਹੈ ਨਾ ਵੀ ਅਸੀਂ ਕਹਿ ਤਾ ਵੀ ਅਸੀਂ ਡੀ ਸਾਹਿਬ ਨੂੰ ਦੇਣਾ, ਜੇ ਨਹੀਂ ਡੀ ਸਾਹਿਬ ਨੇ ਲੈਣਾ, ਉਹਦੀ ਮਰਜ਼ੀ ਆ, ਠੀਕ ਹੈ ਨਾ? ਤੁਹਾਡੇ ਤੁਸੀਂ ਤਾਂ ਫ੍ਰੀ ਹੋ।
ਨਹੀਂ, ਪਰ ਫਿਰ ਤੁਹਾਡੇ ਬੰਦੇ
ਨਹੀਂ, ਚਲੋ, ਨਹੀਂ, ਨਹੀਂ, ਲਾਲਾ ਅਸੀਂ ਨਹੀਂ, ਨਹੀਂ, ਲਾਲਾ ਤਾਂ ਵੀ ਅਸੀਂ ਸਾਰੇ ਹੀ ਕਰਾ ਰਹੇ, ਫਿਰ ਅਸੀਂ ਤਾਂ ਸਾਰਿਆਂ ਨੇ ਕਿਹਾ ਹੋਇਆ।
ਇਹ ਅੰਦੋਲਨਾਂ ਬਾਰੇ ਇੱਕ ਮੈਂਟੈਲਿਟੀ ਬਣੀ ਹੋਈ ਅਫਸਰਸ਼ਾਹੀ ਦੀ ਜੀ, ਇਹ ਭਾਸ਼ਾ।
ਠੀਕ ਹੈ ਨਾ? ਤੁਸੀਂ ਫ੍ਰੀ ਹੋ, ਤੁਹਾਡੇ ਤੋਂ
ਤੁਸੀਂ ਆਪ ਵਰਤੀ, ਮੈਂ ਨਹੀਂ ਵਰਤੀ।
ਤੁਸੀਂ ਸਰ, ਤੁਸੀਂ ਤਾਂ ਲਾਲਾ ਲਾਲ ਕਰਵਾਉਣ ਆਏ ਹੋ। ਫਿਰ ਤੁਸੀਂ ਕਹਿੰਦੇ ਅਸੀਂ ਉਸ ਤੋਂ ਬਾਅਦ ਕਿਹਾ ਹੈ।
ਕੋਈ ਗੱਲ ਨਹੀਂ, ਤੁਸੀਂ ਆਪਾਂ ਆਪਣੇ ਜਿਹੜੇ ਮਸਲੇ 'ਚ ਆਏ ਆਪਾਂ ਉਸ
ਜੇ ਅਸੀਂ ਤੁਹਾਨੂੰ 3 ਘੰਟੇ ਐਡਵਾਂਸ 'ਚ ਨਹੀਂ ਦੱਸਿਆ, ਦੱਸੋ ਤੁਸੀਂ। ਜਨਾਬ, ਜਨਾਬ, 2 ਮਿੰਟ ਦੀ ਛੁੱਟੀ ਲੈ ਕੇ ਆ ਜਾਣ, 2 ਮਿੰਟ ਦੀ ਛੁੱਟੀ ਲੈ ਕੇ ਆ ਜਾਣ।
ਅਸੀਂ ਐਵੇਂ ਕਹਿੰਦੇ ਤੁਸੀਂ ਝੂਠ ਬੋਲ ਰਹੇ ਹੋ। ਪਰ ਉੱਥੋਂ ਛੁੱਟੀ ਲਈ।
ਕਿੰਨੇ ਵਜੇ ਆਇਆ?
ਉੱਥੋਂ ਛੁੱਟੀ ਲਈ ਜਾ ਸਕਦੀ ਹੈ 2 ਮਿੰਟ ਵੀ ਆਪਦੇ ਲੋਕਾਂ ਵਾਸਤੇ, ਆਪਦੇ ਜ਼ਿਲ੍ਹੇ ਵਾਸਤੇ। ਸਾਰਾ ਜ਼ਿਲ੍ਹੇ ਦਾ ਕੰਮ ਹੈ, ਸਾਰੇ ਜ਼ਿਲ੍ਹੇ ਦਾ ਕੰਮ ਹੈ। ਸੁਬਾਹ ਦਾ ਕਿਹਾ ਹੋਇਆ, ਉਦੋਂ ਵੀ ਕਹਿ ਸਕਦੇ ਵੀ ਨਹੀਂ, ਨਹੀਂ ਸਰ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ।
ਮੀਟਿੰਗ ਲੋਕਾਂ ਵਾਸਤੇ ਆ ਕੋਈ, ਕਿ ਬੱਚੇ ਦੀ ਕੋਈ ਸ਼ਾਦੀ ਦੀ ਫੰਕਸ਼ਨ ਦੀ
ਜਾਣਾ ਜੀ, 2:30 ਵਜੇ 10 ਮਿੰਟ ਜਾਣਾ ਹੈ, ਅਸੀਂ ਲੈਣਾ ਮੰਗ ਪੱਤਰ। ਇਹ ਜ਼ਰੂਰੀ ਨਹੀਂ ਹੈ ਜੀ, ਲੋਕਾਂ ਵਾਸਤੇ ਆਉਣਾ ਜ਼ਰੂਰੀ ਨਹੀਂ। ਸਰ, ਤੁਸੀਂ ਫ੍ਰੀ ਹੋ, ਤੁਸੀਂ ਫ੍ਰੀ ਹੋ, ਫ੍ਰੀ ਹੋ, ਤੁਸੀਂ ਜਾਓ, ਤੁਹਾਨੂੰ ਕੋਈ
ਚਲੋ ਜੀ।